ਅਟੈਚਮੈਂਟ ਵਰਸਸ ਲਵ। ਅਸੀਂ ਕਿਵੇਂ ਸਮਝੀਏ ਕਿ ਤੁਸੀਂ ਕਿਸੇ ਦੇ ਨਾਲ ਅਟੈਚਡ ਹੋ ਜਾਂ ਤੁਹਾਨੂੰ ਕਿਸੇ ਨਾਲ ਪਿਆਰ ਹੈ? ਅਸੀਂ ਬੜੇ ਵਾਰ ਕਹਿ ਦਿੰਦੇ ਹਾਂ ਕਿ ਮੈਂ ਉਹਦੇ ਬਿਨਾਂ ਜੀ ਨਹੀਂ ਸਕਦਾ, ਮੈਂ ਉਹਦੇ ਬਿਨਾਂ ਜੀ ਨਹੀਂ ਸਕਦੀ, ਮੈਂ ਉਹਨੂੰ ਛੱਡ ਨਹੀਂ ਸਕਦੀ। ਪਰ ਕਦੇ ਤੁਸੀਂ ਖੁਦ ਨੂੰ ਇਹ ਸਵਾਲ ਕੀਤਾ ਕਿ ਇਹ ਪਿਆਰ ਹੈ ਜਾਂ ਸਿਰਫ ਅਟੈਚਮੈਂਟ ਹੈ? ਪਿਆਰ ਕੀ ਹੁੰਦਾ ਹੈ? ਪਿਆਰ ਵਿੱਚ ਫਰੀਡਮ ਹੁੰਦੀ ਹੈ, ਅਟੈਚਮੈਂਟ 'ਚ ਫੀਅਰ। ਪਿਆਰ ਐਕਸੈਪਟ ਕਰਨਾ ਸਿਖਾਉਂਦਾ ਹੈ, ਅਟੈਚਮੈਂਟ ਕੰਟਰੋਲ ਕਰਨਾ ਸਿਖਾਉਂਦੀ ਹੈ। ਪਿਆਰ ਵਿੱਚ ਤੁਸੀਂ ਕਹਿੰਦੇ ਹੋ ਕਿ ਤੂੰ ਖੁਸ਼ ਰਹਿ, ਅਟੈਚਮੈਂਟ ਕਹਿੰਦੀ ਹੈ ਕਿ ਤੂੰ ਸਿਰਫ ਮੇਰੇ ਨਾਲ ਰਹਿ। ਬੜਾ ਸਟਲ ਜਿਹਾ ਡਿਫਰੈਂਸ ਹੈ, ਪਰ ਅਸੀਂ ਸਮਝ ਨਹੀਂ ਪਾਉਂਦੇ। ਫੀਲਿੰਗ ਜਿਹੜੀ ਹੈਗੀ ਹੈ, ਉਹ ਸਿਰਫ ਵੇਟ ਜਦੋਂ ਤੁਸੀਂ ਫੀਲ ਕਰਨ ਲੱਗਦੇ ਹੋ, ਪਿਆਰ ਲਾਈਟ ਫੀਲ ਹੁੰਦਾ, ਅਟੈਚਮੈਂਟ ਬੋਝ ਲੱਗਣ ਲੱਗ ਜਾਂਦੀ ਹੈ। ਅਗਰ ਤੁਸੀਂ ਕਨਸਟੈਂਟਲੀ ਚੈੱਕ ਕਰ ਰਹੇ ਹੋ ਕਿ ਉਹਦਾ ਰਿਪਲਾਈ ਕਿਉਂ ਨਹੀਂ ਆਇਆ, ਅਗਰ ਤੁਸੀਂ ਉਹਦੇ ਬਿਨਾਂ ਆਪਣਾ ਐਗਜ਼ਿਸਟੈਂਸ ਬਲੈਂਕ ਫੀਲ ਕਰ ਰਹੇ ਹੋ, ਤੁਸੀਂ ਉਹਦੀ ਅਪਰੂਵਲ ਵਿੱਚ ਹੀ ਆਪਣੀ ਵੈਲਿਊ ਲੱਭ ਰਹੇ ਹੋ, ਤੁਸੀਂ ਇਗਨੋਰ ਹੋ ਕੇ ਵੀ ਕਿਸੇ ਰਿਸ਼ਤੇ ਨੂੰ ਜਸਟੀਫਾਈ ਕਰ ਰਹੇ ਹੋ, ਤਾਂ ਤੁਸੀਂ ਪਿਆਰ ਦੇ ਵਿੱਚ ਨਹੀਂ ਹੋ, ਤੁਸੀਂ ਐਡਿਕਟਡ ਹੋ ਚੁੱਕੇ ਹੋ। ਤੁਸੀਂ ਉਸ ਨੂੰ ਸਿਰਫ ਪਿਆਰ ਦਾ ਨਾਮ ਦਿੱਤਾ ਹੋਇਆ ਹੈ। Now the question arises, why we confuse love with attachment? ਬਚਪਨ 'ਚ ਜਦੋਂ ਇਹ ਸਾਡੀ ਅਪਬ੍ਰਿੰਗਿੰਗ ਹੁੰਦੀ ਹੈ ਜਾਂ ਬਚਪਨ ਦੇ ਵਿੱਚ ਅਸੀਂ ਜਿਹੜੇ ਟੌਕਸਿਕ ਪਿਆਰ ਵੇਖੇ ਹੁੰਦੇ ਹੈ, ਜਿੱਥੇ ਸਾਇਲੈਂਸ, ਟੈਂਸ਼ਨ ਜਾਂ ਕੰਟਰੋਲ ਨੂੰ ਪਿਆਰ ਦਾ ਨਾਮ ਦਿੱਤਾ ਗਿਆ ਹੁੰਦਾ, ਉਹੀ ਬਿਲੀਫਸ ਲੈ ਕੇ ਅਸੀਂ ਵੱਡੇ ਹੁੰਦੇ ਹਾਂ, ਉਹੀ ਬਿਲੀਫਸ ਅਸੀਂ ਕੈਰੀ ਕਰਦੇ ਹਾਂ। ਤਾਂ ਹੀ ਜਦੋਂ ਕੋਈ ਇਮੋਸ਼ਨਲੀ ਅਨਅਵੇਲੇਬਲ ਬੰਦਾ ਤੁਹਾਨੂੰ ਮਿਲਦਾ ਹੈ, ਤਾਂ ਤੁਸੀਂ ਉਹਨੂੰ ਚੇਜ਼ ਕਰਨ ਨੂੰ ਪਿਆਰ ਸਮਝ ਲੈਂਦੇ ਹੋ। ਇਹ ਪਿਆਰ ਨਹੀਂ, ਇਹ ਤੁਹਾਡੇ ਅੰਦਰ ਦਾ ਅਨਹੀਲਡ ਪਾਰਟ ਹੈ ਜੋ ਅਟੈਚ ਹੋ ਰਿਹਾ ਹੈ। ਪਿਆਰ 'ਚ ਬੰਦਾ ਡਿਵੈਲਪ ਹੁੰਦਾ ਹੈ, ਅਟੈਚਮੈਂਟ 'ਚ ਬੰਦਾ ਡਿਪਰੈਸ ਹੋ ਜਾਂਦਾ ਹੈ। ਜਿੱਥੇ ਤੁਸੀਂ ਆਪਣੇ ਆਪ ਨੂੰ ਖੋ ਬੈਠੋ, ਉਹ ਕਦੇ ਵੀ ਪਿਆਰ ਨਹੀਂ ਹੋ ਸਕਦਾ। ਜਦੋਂ ਤੁਸੀਂ ਰੋ ਕੇ ਕਹਿ ਰਹੇ ਹੋ ਨਾ, ਮੈਂ ਤਾਂ ਉਹਦੇ ਬਿਨਾਂ ਕੁਛ ਵੀ ਨਹੀਂ, ਉਹਦੇ 'ਚ ਉਹਦੀ ਗਲਤੀ ਨਹੀਂ, ਤੁਹਾਡੀ ਰੂਹ ਦੀ ਪਿਆਸ ਹੈ ਜੋ ਪਿਆਰ ਦੀ ਜਗ੍ਹਾ ਅਟੈਚਮੈਂਟ ਨਾਲ ਫਿਲ ਹੋ ਰਹੀ ਹੈ। ਤੁਹਾਨੂੰ ਖੁਦ ਨੂੰ ਸਵਾਲ ਕਰਨ ਦੀ ਜ਼ਰੂਰਤ ਹੈ ਕਿ ਮੈਂ ਕਿਸੇ ਨੂੰ ਪਿਆਰ ਕਰ ਰਹੀ ਹਾਂ ਜਾਂ ਸਿਰਫ ਉਸ ਦੇ ਜਾਣ ਦੇ ਡਰ ਵਿੱਚ ਜੀ ਰਹੀ ਹਾਂ। ਇਹ ਪਿਆਰ ਹੈ ਜਾਂ ਸਿਰਫ ਅਟੈਚਮੈਂਟ? ਉਹਨੂੰ ਛੱਡਣਾ, ਕਿਸੇ ਨੂੰ ਛੱਡਣਾ ਔਖਾ ਲੱਗਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਨੂੰ ਉਹਦੇ ਨਾਲ ਸੱਚਮੁੱਚ ਪਿਆਰ ਹੈ। ਕਈ ਵਾਰ ਇਹ ਐਡਿਕਸ਼ਨ ਵੀ ਹੋ ਸਕਦੀ ਹੈ।